ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਜੀ? ਆਪਾਂ ਆ ਗਏ ਆ ਜੀ ਖਰੜ। ਕਹਿੰਦੇ ਜੀ ਖਰੜ ਆ ਗਏ ਆ ਤੇ ਕੋਈ ਜਾਣਦਾ ਨਾ ਪਛਾਣਦਾ। ਚੰਡੀਗੜ੍ਹ ਤੋਂ ਪਿੱਛੇ, ਚੰਡੀਗੜ੍ਹ ਤੋਂ ਬਾਲ ਬੂਲ ਸੈੱਟ ਕਰਾ ਲਈਏ। ਤੇ ਓਲਡ ਜਿਮ ਸਾਹਮਣੇ ਆ ਤੇ ਆਪਾਂ ਵੇਟ ਲਾ ਲੈਣੀ ਅੱਜ, ਸੈਟਿੰਗ ਕਰ ਲਈਏ। ਵਾਲ ਬੂਲ ਕਿੱਥੋਂ ਸੈੱਟ ਕਰਾਈਏ? ਉਹ ਬੱਲੇ, ਪਹਿਲਾਂ ਤੇ ਚਾਹ ਪੀਏ, ਚਾਹ ਪੀਣ ਦਾ ਮਾਹੌਲ ਚਾਲ ਆ। ਚਾਹ ਚੂਹ ਪੀ ਕੇ ਗੱਲਬਾਤ ਕਰਦੇ ਆ ਤੁਹਾਡੇ ਨਾਲ ਸਾਰੀ। ਲੋਕੇਸ਼ਨ ਬਹੁਤ ਵਧੀਆ ਇੱਥੇ। ਆਏ ਰੱਬਾ, ਝੱਗ ਵੀ ਬਹੁਤ ਤੇਜ਼ ਆਉਣਾ। ਉਹ ਮੈਂ ਫੇਮਸ ਹੀ ਬੜਾ ਤਾਂ ਕਰਕੇ ਨਾ। ਚਾਏ ਚਾਏ ਬਾਹਰੋਂ ਉੱਧਰ ਜਾਣੇ ਪੀਣ ਤੇ ਮੈਂ ਕਿਹਾ ਇੱਥੇ ਚਾਹ ਵਾਲਾ ਉਹ ਤੇ ਚਾਹ ਉੱਥੇ ਜਾ ਕੇ ਪੀਂਦਾ ਆ। ਬਾਕੀ ਗਾਈਸ, ਵਲੋਗ ਨਾਲ ਬਣੇ ਰਹੋ, ਸਾਰੇ ਜਾਣੇ ਬਹੁਤ ਪਿਆਰ ਦਿੰਦੇ ਪਏ ਹੋ, ਇੱਦਾਂ ਹੀ ਪਿਆਰ ਦਿੰਦੇ ਰਹੋ ਤੇ ਲਵ you ਆ ਸਾਰਿਆਂ ਨੂੰ। ਪਰ ਗਰਮੀ ਬਹੁਤ ਜ਼ਿਆਦਾ ਆ, ਵਾਲ ਵੀ ਸੈੱਟ ਕਰਾਉਣੇ ਆ। ਉਸਤਾਦ, ਉਹ ਬਾਈ, ਕਟਿੰਗ ਵਾਲੀ ਦੁਕਾਨ ਕਿੱਥੇ ਆ? ਕਟਿੰਗ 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 की शॉप कहाँ पर है?
उधर है भाई।
वो खुली होगी?
हाँ जी।
चाय चाय वाला कहाँ पर है?
चाय वाला भी उधर ही मिलेगा।
वो उधर ही मिलेगा। Thank you bro. ਲੋ ਜੀ, ਬਾਈ ਕਹਿੰਦਾ ਚਾਹ ਵਾਲਾ ਵੀ ਉੱਧਰ ਹੀ ਮਿਲੂਗਾ। ਇਹ ਕੀ ਯਾਰ, ਹਿੰਦੀ ਹੁੰਦੀ ਤਾਂ ਆਉਂਦੀ ਨਹੀਂ। ਤੇ ਮੈਂ ਡਰੈਸਿੰਗ ਸੈਂਸ ਦੇਖੋ, ਸੋਹਣੀ ਆ। ਤੇ ਚਲੋ ਚਾਹ ਚਾਹ ਪੀ ਪੂ ਕੇ ਤੁਹਾਡੇ ਨਾਲ ਗੱਲ ਕਰਦੇ ਹਾਂ। ਤੇ ਸ਼ਿਵਜੋਤ ਹੋਟਲ ਹੈਗਾ ਇੱਥੇ, ਸਟੇ ਕਰ ਲਈਏ, ਪੁੱਛਦਾ ਆ ਹਿਸਾਬ ਕਿਤਾਬ। ਚਾਹ ਬਾਰ ਪਹਿਲਾਂ ਚਾਹ ਪੀਂਦੇ ਆ, ਬਾਕੀ ਕੰਮ ਬਾਅਦ ਚ ਵੇਖਾਂਗੇ। ਸੈਟਿੰਗ ਨਹੀਂ ਹੁੰਦੀ ਪੂਰੀ, ਤੁਹਾਨੂੰ ਪਤਾ ਗੱਡੀ ਚੱਲਦੀ ਚਾਹ ਤੋਂ ਬਿਨਾਂ ਨਹੀਂ। ਚਾਹ ਤੋਂ ਬਿਨਾਂ ਨਹੀਂ ਗੱਲ। ਕੋਈ ਵੀ ਦੇ ਦੇ। ਲੈ ਵੀ ਮਿੱਤਰਾ, ਕਿਹੜੀ ਚਾਹ ਆ? ਬਟਰ ਸਕੋਚ ਕਰ ਦੇ। ਬਟਰ ਸਕੋਚ ਹੋਰ ਮਿੱਠਾ ਮਿੱਠਾ ਗੱਡ ਕੇ ਪਾਈ, ਠੀਕ ਆ, ਠੋਕ ਕੇ। ਤੇ ਲੋ ਜੀ, ਚਾਹ ਲੱਗੇ ਆ ਪੀਣ। ਬੰਦੇ ਸੁੱਤੇ ਆ ਸਾਰੇ। ਭਾਈ ਚੌਵੀ ਘੰਟੇ ਖੁੱਲ੍ਹਾ ਰਹਿੰਦਾ? ਚੌਵੀ ਘੰਟੇ ਖੁੱਲ੍ਹਾ ਰਹਿੰਦਾ, ਤਾਂ ਹੀ ਸੁੱਤੇ ਆ ਨਾ ਬੰਦੇ। ਮੈਂ ਕਿਹਾ ਬੰਦੇ ਸੁੱਤੇ ਤਾਂ ਹੀ ਆ ਨਾ। ਠੀਕ ਆ, ਠੀਕ ਆ, ਚੱਲ ਕੋਈ ਨਾ। ਭਾਈ, ਇੱਥੇ ਕਟਿੰਗ ਦੀ ਸ਼ਾਪ ਕਿੱਥੇ ਆ? ਕਟਿੰਗ ਦੀ ਸ਼ਾਪ ਕਿੱਥੇ ਆ?
ਸਾਹਮਣੇ ਹੈਗੀ ਹੈ।
ਕਿੱਥੇ? ਹੈਂ?
ਵੀਰ ਨੂੰ ਬੱਕਰੀ।
ਆਹ ਇਹ ਬਾਲ ਸੈੱਟ ਕਰਾਉਣੇ ਆ ਸਰ। ਤੋਂ ਇੱਥੋਂ ਵੀ ਵਧੀਆ ਲੱਗਦੇ ਆ।
ਇਕੱਠੇ ਜਾਣ ਤਰੀਕਾਂ ਉੱਤੇ ਪੁੱਠੇ ਅੰਬਰਸਰ ਜਿਹੜਾ। ਆਪਣੀ ਚਾਹ ਤਿਆਰ ਕਰਦੇ ਪਏ ਆਪਣੀ। ਚਾਹ ਹੋ ਗਈ ਤਿਆਰ। ਚੱਕ ਟਾਵਾਂ ਵਿੱਚ ਚਾਹ ਚਾਹ ਹੋਈ ਪਈ ਆ। ਲੋ ਜੀ, ਚਾਹ ਆ ਗਈ ਆਪਣੀ। ਉਹ ਬੱਲੇ ਉਹ ਬੱਲੇ, ਚਾਹ ਬਹੁਤ ਸਵਾਦ ਬਣਾਈ ਭਾਜੀ ਨੇ। ਵਾਲ ਰਹਿ ਗਏ ਸੈੱਟ ਕਰਾਉਣ ਵਾਲੇ, ਮੋਟੀਆਂ ਹੋ ਗਈਆਂ ਗੱਲਾਂ। ਲੋ ਜੀ, ਕਹਿੰਦੇ ਖਰੜ ਖਰੜ ਪਹੁੰਚ ਗਏ ਆ। ਤੇ ਇੱਥੇ ਦਾ ਜਿਹੜਾ ਜੀ ਮਾਹੌਲ ਚਾਲ ਆ ਬਹੁਤ ਜ਼ਬਰਦਸਤ ਆ। ਪਿੱਛੇ ਜੇ ਇੱਕ ਰੇਹੜੀ ਵਾਲਾ ਟੱਕਰਿਆ ਵਿਚਾਰਾ, ਕਹਿੰਦਾ ਭਾਜੀ ਚੜਾਈਆਂ ਬਹੁਤ ਜ਼ਿਆਦੀਆਂ, ਰੇਹੜੀ ਚੜਾ ਦੇ, ਧੱਕਾ ਲਾ ਦੇ। ਧੱਕਾ ਲਗਾਉਣ ਲੱਗ ਪਿਆ ਵਿਚਾਰਾ। ਇੱਥੇ ਹੁਣ ਮੈਨੂੰ ਬੱਸ ਸਟੈਂਡ ਨਹੀਂ ਲੱਭਦਾ ਪਿਆ, ਤੁਰ ਕੇ ਜਾਂਦੇ ਆ, ਕਹਿੰਦੇ ਉੱਥੇ ਆ ਬੱਸ ਸਟੈਂਡ। ਬੱਸ ਸਟੈਂਡ ਤੇ ਜਾਣਾ ਆ। ਟ੍ਰੈਫਿਕ ਬਹੁਤ ਜ਼ਿਆਦਾ ਇੱਥੇ, ਲੋਕੀ ਦੇਖਦੇ ਨਹੀਂ ਚਲਾਉਣ ਲੱਗੇ, ਉੱਤੇ ਚੜ੍ਹਨ ਨੂੰ ਫਿਰਦੇ ਆ। ਸਾਹ ਨਾਲ ਸਾਹ ਇੱਕ ਹੋਏ ਪਏ ਆ, ਕਿੱਟ ਵੀ ਨਹੀਂ ਸਾਂਭੀ ਜਾਂਦੀ। ਤੇ ਮੈਨੂੰ ਪੰਦਰਾਂ ਜਣੇ ਤੋਂ ਪੁੱਛ ਲਿਆ, ਮੈਂ ਪੰਦਰਾਂ ਜਣੇ ਤੋਂ ਪੁੱਛ ਲਿਆ ਬੱਸ ਸਟੈਂਡ ਕਿੱਥੇ ਆ, ਕਹਿੰਦੇ ਸਾਹਮਣੇ ਆ, ਸਾਹਮਣੇ ਆ, ਸਾਹਮਣੇ ਆ। ਹਜੇ ਤੱਕ ਬੱਸ ਸਟੈਂਡ ਨਹੀਂ ਪਹੁੰਚਾ ਮੈਂ। ਉਹ bus stand, bus stand, bus stand, petrol ਸਿੱਧਾ ਨਹੀਂ ਕਹਿੰਦੇ ਵੀ ਪੈਟਰੋਲ ਪੰਪ ਲੱਗੇ ਬੱਸ ਸਟੈਂਡ ਆ। ਬਾਬਾ ਜੀ ਪਹੁੰਚ ਗਏ ਆ ਜੀ, ਪਹੁੰਚ ਗਏ ਆ। ਹਾਂਜੀ, ਕਿਵੇਂ ਹੋ ਸਾਰੇ, ਕੀ ਹਾਲ ਚਾਲ, ਠੀਕ ਠਾਕ? ਲੋ ਜੀ, ਤੇ ਚੰਡੀਗੜ੍ਹ ਆਏ ਸੀਗੇ, ਮੋਹਾਲੀ ਸੈਕਟਰ ਸਤਾਰਾਂ। ਤੇ ਆਪਾਂ ਆਏ ਸੀਗੇ ਜੀ ਇੱਧਰ ਆਪਣੇ ਖਰੜ। ਤੇ ਇੱਥੋਂ ਹੁਣ ਮੈਂ ਜਾਣਾ ਆ ਵਾਪਸੀ ਘਰ ਨੂੰ। ਤੇ ਮੈਂ ਵਿਹਲਾ ਹੋ ਗਿਆ ਆ। ਤੇ ਇੱਥੇ ਮੈਂ ਰੂਮ ਲਿੱਤਾ ਸੀਗਾ, ਇੱਥੇ ਮੈਨੂੰ ਰੂਮ ਮਿਲਿਆ ਤੇਰਾਂ ਸੌ ਦਾ। ਤੇ ਹੁਣ ਮੈਂ ਵਿਹਲਾ ਹੋ ਗਿਆ ਤੇ ਰੈਸਟ ਰੁਸਟ ਕੀਤੀ। ਮੇਰਾ ਬਹੁਤ ਜ਼ਰੂਰੀ ਕੰਮ ਸੀ ਇੱਥੇ, ਤੇ ਉਹ ਕੰਮ ਮੇਰਾ ਹੋ ਗਿਆ। ਤੇ ਹੁਣ ਮੈਂ ਇੱਥੋਂ ਬੱਸ ਫੜੂੰਗਾ। ਬੱਸੇ ਆਇਆ ਸੀ ਮੈਂ, ਮੇਰੇ ਨਾਲ ਕੋਈ ਨਹੀਂ ਤੁਰਿਆ, ਮੈਂ ਬੱਸੇ ਆ ਗਿਆ। ਇੱਕ ਮੇਰਾ ਯਾਰ ਮੰਨੂ, ਉਹਨੇ ਮੈਨੂੰ ਲਾਰੇ 'ਚ ਰੱਖਿਆ, ਮੇਰੇ ਨਾਲ ਤੁਰਿਆ ਨਹੀਂ। ਤੇ ਇੱਥੇ ਰੂਮ ਬੜਾ ਬੜਾ ਵਧੀਆ ਰੂਮ ਮਿਲਿਆ। ਰੂਮ ਦੇਖੋ ਤੁਸੀਂ, ਏ ਸੀ ਵਾਲਾ ਰੂਮ ਆ। ਤੇ ਇੱਕ ਮਿੰਟ ਵੀ ਲਾਈਟ ਨਹੀਂ ਗਈ, ਚੱਲੀ ਜਾਂਦਾ ਪਿਆ ਏ ਸੀ। ਐਲ ਈ ਡੀ ਵਗੈਰਾ ਲੱਗੀ ਹੋਈ ਰੂਮ 'ਚ।
ਇੱਥੋਂ ਤੁਰਦੇ ਆ ਹੁਣ, ਸੁੱਤਾ ਉੱਠਿਆ, ਰੈਸਟ ਕੀਤੀ ਆ ਕੇ ਇੱਥੋਂ ਨਿਕਲਦਾ ਆ। ਬਾਕੀ ਬਲੌਗ ਨਾਲ ਬਣੇ ਰਹੋ ਸਾਰੇ ਜਾਣੇ। ਚਾਰਜਰ ਲਾ ਲਈ ਇੱਥੋਂ, ਇੱਥੇ ਨਾ ਰਹਿ ਜਾਵੇ। ਅੱਖਾਂ ਸਾਡੀਆਂ ਠੀਕ ਹੀ ਆ। ਓਕੇ, ਬਾਕੀ ਬਲੌਗ ਨਾਲ ਬਣੇ ਰਹੋ ਸਾਰੇ ਜਾਣੇ। Love you all. ਆ ਜੀ ਆਪਣਾ ਰੂਮ ਸੀ, ਉਹ ਆਪਣੀ ਕਿੱਟ ਪਈ ਉਹ ਆ। ਆ ਯਾਰ ਹੁਣੀ ਲੰਮੇ ਪਏ ਆ ਤੇ ਇੱਧਰ ਏਸੀ ਲੱਗਾ ਰੂਮ 'ਚ ਬੜਾ ਵਧੀਆ। ਤੇ ਤੇਰਾਂ ਸੌ ਦਾ ਰੂਮ ਬੜਾ ਵਧੀਆ ਮਿਲ ਜਾਂਦਾ ਇੱਥੇ ਖਰੜ। ਖਰੜ ਚੈੱਕ ਕਰੋ। ਉਹ ਵਾਸ਼ਰੂਮ ਆ ਰੂਮ ਦਾ, ਅਟੈਚ ਵਾਸ਼ਰੂਮ। ਤੇ ਇਹਨਾਂ ਨੇ ਕੋਲਗੇਟ ਵੀ ਰੱਖੀ ਆ, ਆਪਣੇ ਤੇ ਬਰਸ਼ ਵੀ ਰੱਖਿਆ ਆ। ਚੱਕ ਕੇ ਆਪਾਂ ਕਿੱਟ 'ਚ ਪਾ ਲੈਣੀ ਆ। ਤੇ ਇੱਧਰ ਟੈਲੀਫੋਨ ਲੱਗਾ ਆ, ਐਮਰਜੈਂਸੀ ਕਾਲ। ਆ ਵਾਸ਼ਰੂਮ ਇੱਧਰ ਅਟੈਚ ਵਾਸ਼ਰੂਮ, ਚਾਬੀ ਆਪਣੇ ਰੂਮ ਦੀ। ਓਕੇ ਰਿਪੋਰਟ ਕੰਮ ਜੀ। ਆਪਾਂ ਹੋ ਗਏ ਇੱਥੋਂ ਵਿਹਲੇ ਤੇ ਮੈਂ ਇੱਥੋਂ ਨਿਕਲਿਆ ਬਾਹਰ ਰੂਮ ਤੋਂ। ਵਿਊ ਬਹੁਤ ਸੋਹਣਾ ਇੱਥੇ ਦਾ, ਵਿਊ ਚੈੱਕ ਕਰੋ। ਉਹ ਆਪਣਾ ਉੱਥੇ ਹੋਟਲ ਲਿਆ ਸੀ ਮੈਂ, ਤੇ ਵਿਊ ਬਹੁਤ ਵਧੀਆ, ਓਕੇ ਰਿਪੋਰਟ ਕੰਮ ਆ ਤੇ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇੱਦੀ ਬਲੌਗ ਨਾਲ ਬਣੇ ਰਹੋ ਐਂਡ ਤੱਕ, ਪੂਰਾ ਦੇਖਿਓ। ਤੇ ਇਹ ਹੈਗੀ ਆ ਸ਼ਿਵਜੋਤ, ਸ਼ਿਵਜੋਤ ਇਨ ਇਨਕਲੇਵ ਤੇ ਇਹ ਲੁਧਿਆਣਾ ਰੂਪਨਗਰ ਤੇ ਇਹ ਖਰੜ। ਇੱਥੇ ਦੋ ਜਿੰਮਾਂ, ਇੱਕ ਸਾਹਮਣੇ ਗੋਲਡ ਜਿਮ ਆ, ਇੱਕ ਇੱਥੇ ਸੀਗੀ gym fit hit gym, fit hit gym. Gold gym ਵੀ ਇੱਥੇ ਵਧੀਆ ਵੈਸੇ ਤਾਂ। ਗੋਲਡ ਜਿਮ ਨਹੀਂ, ਇਹ ਵਾਲੀ ਫਿੱਟ ਹਿੱਟ, ਉਹ ਸਾਹਮਣੇ ਗੋਲਡ ਤੇ ਆ ਸ਼ਿਵਜੋਤ, ਸ਼ਿਵਜੋਤ ਟਾਊਨਸ਼ਿਪ ਰੂਪਨਗਰ ਨੂੰ ਰਾਹ ਜਾਂਦਾ ਇੱਧਰ ਲੁਧਿਆਣੇ ਨੂੰ। ਲੋਕੇਸ਼ਨ ਬਹੁਤ ਸੋਹਣੀ ਆ। ਬੱਸ ਸਟੈਂਡ ਨੂੰ ਜਾਣਾ ਉੱਥੋਂ ਮੈਂ। ਆਪਾਂ ਲੱਗੇ ਆ ਜੂਸ ਪੀਣ ਇੱਥੋਂ ਰੇਹੜੀ ਤੋਂ ਤੇ ਧੁੱਪ ਬਹੁਤ ਜ਼ਿਆਦਾ ਆ। ਅੰਕਲ ਬਣਾਇਓ ਜੂਸ, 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 ਜੂਸ। ਹਾਂਜੀ ਅੰਕਲ, ਵਧੀਆ ਜਿਹਾ ਬਣਾਇਓ, ਘੈਂਟ ਜਿਹਾ। ਕਿੱਦਾਂ ਵੇ? ਉੱਠ, ਪਾਣੀ ਨਹੀਂ ਪੀਣਾ ਬਸ। ਮੈਂ ਛਬੀਲ ਛਬੀਲ ਪੀ ਕੇ ਆਇਆ। ਨਾ ਨਾ ਬਸ। ਊਰੂ ਊਰੂ। ਉਹ ਬੱਲ- ਇੱਧਰ ਆ, ਕਰਦੇ ਫੋਨ ਬੰਦ, ਕਰ ਬੰਦ ਫੋਨ, ਕਰ ਫੋਨ ਬੰਦ। ਨ- ਨਹੀਂ ਕਹਿੰਦੀ ਨਹੀਂ। ਕੇਲੇ ਖਾਣੇ, ਅੰਬ ਖਾਣੇ ਜਾਂ ਚੋਕਲੇਟ? ਮੈਂ ਦੱਸਾਂ ਤੈਨੂੰ।
ਤੂੰ ਆ ਦੇਖ ਲੈ ਇੱਧਰ।